Dailyupdate channel ਦੇ ਨਾਲ ਜੁੜੇ ਸਾਰੇ ਤਮਾਮ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ। ਸੋ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ 2025 ਦੇ ਵਿੱਚ ਕੱਢੀਆਂ ਗਈਆਂ 322 ਅਸਾਮੀਆਂ ਦੀ। ਇਹ ਜਿਹੜੀ ਭਰਤੀ ਕੀਤੀ ਜਾਣੀ ਹੈ, ਇਹ PPSC ਜਾਣੀ ਕਿ ਪੰਜਾਬ ਸਿਵਲ ਸਰਵਿਸ ਕਮਿਸ਼ਨ ਵੱਲੋਂ ਕੀਤੀ ਜਾਣੀ ਹੈ ਅਤੇ ਵੱਖ-ਵੱਖ ਵਿਭਾਗਾਂ ਦੇ ਨਾਲ ਸੰਬੰਧਿਤ ਇਹ ਪੋਸਟਾਂ ਹਨ। ਤੁਸੀਂ ਸਕਰੀਨ ਤੇ ਵੀ ਪੜ੍ਹ ਰਹੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਪੋਸਟਾਂ ਅਪਲਾਈ ਕੀਤੀਆਂ ਜਾ ਸਕਦੀਆਂ ਨੇ, ਕਿਹੜੇ-ਕਿਹੜੇ ਵਿਭਾਗਾਂ ਦੇ ਵਿੱਚ ਕਿੰਨੀਆਂ-ਕਿੰਨੀਆਂ ਪੋਸਟਾਂ ਹਨ ਅਤੇ ਕਿਹੜੀਆਂ-ਕਿਹੜੀਆਂ ਜਾਤੀਆਂ ਦੇ ਨਾਲ ਸੰਬੰਧਿਤ ਰਾਖਵਾਂਕਰਨ ਹੈ ਅਤੇ ਕਿੰਨੀ ਉਹਨਾਂ ਦੀ ਫੀਸ ਹੈ। ਜਿਹੜੀ ਅਪਲਾਈ ਪੋਸਟ ਕਰਨ ਦੀ, ਅਪਲਾਈ ਕਰਨ ਦੀ ਡੇਟ 3/1/2025 ਤੋਂ 31/1/2025 ਰਾਤ ਦੇ 12 ਵਜੇ ਤੱਕ ਹੈ। ਸੋ ਉਮਰ 21 ਸਾਲ ਤੋਂ 37 ਸਾਲ ਦੇ ਵਿਚਕਾਰ ਹੈ। ਰਾਖਵਾਂਕਰਨ ਦੇ ਅਨੁਸਾਰ, ਨਿਯਮਾਂ ਦੇ ਅਨੁਸਾਰ ਛੋਟ ਲਾਗੂ ਹੋਵੇਗੀ। ਯੋਗਤਾ ਜੋ ਹੈ, ਉਹ ਘੱਟੋ ਘੱਟ BA ਹੋਣਾ ਲਾਜ਼ਮੀ ਹੈ। ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਪੰਜਾਬ ਸਿਵਲ ਸਰਵਿਸ ਕਾਰਜਕਾਰੀ ਸ਼ਾਖਾ ਪੋਸਟਾਂ 46, ਉਪ ਪੁਲਿਸ ਕਪਤਾਨ 17, ਤਹਿਸੀਲਦਾਰ 27, ETO 121, ਖੁਰਾਕ ਅਤੇ ਸਿਵਲ ਸਪਲਾਈ ਅਫਸਰ 13, ਪੰਚਾਇਤ ਅਫਸਰ 49 ਯਾਨੀ ਕਿ 49, ਸਹਾਇਕ ਸੇਵਾਵਾਂ 21, ਲੇਬਰ ਕਮ ਸਲਾਹ ਅਧਿਕਾਰੀ 3 ਤੇ ਹੋਰ ਮਹਿਕਮੇ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਜਿਵੇਂ ਕਿ ਡਿਪਟੀ ਜੇਲ੍ਹ ਗ੍ਰੇਡ 2 ਜ਼ਿਲ੍ਹਾ ਦੇ ਨਾਲ ਸੰਬੰਧਿਤ ਅਫਸਰ 13 ਚਾਹੀਦੇ। ਜਿਹੜੇ ਵੀ ਵਿਦਿਆਰਥੀ ਇਹ ਪੋਸਟਾਂ ਭਰਨ ਦੇ ਇੱਛੁਕ ਨੇ, ਉਹ 31/1/2025 ਤੋਂ ਪਹਿਲਾਂ ਪਹਿਲਾਂ ਇਹ ਪੋਸਟਾਂ ਅਪਲਾਈ ਕਰ ਸਕਦੇ ਨੇ। ਜਿਹੜਾ ਨੋਟੀਫਿਕੇਸ਼ਨ ਆ, ਉਹ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ, ਉਹਨੂੰ ਵਾਚ ਲੈਣਾ। ਅਗਰ ਤੁਸੀਂ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਇਹ ਪੋਸਟਾਂ ਤੁਸੀਂ ਭਰ ਸਕਦੇ ਹੋ। ਇਹ ਡਿਪਾਰਟਮੈਂਟ ਦਾ ਜਿਹੜਾ ਲਿੰਕ ਆ, ਇਹ ਸਾਈਟ ਦਾ ਜਿਹੜਾ ਲਿੰਕ ਆ, ਉਹ ਮੈਂ ਆਪਣੇ ਜਿਹੜਾ ਕਮੈਂਟ ਬਾਕਸ ਹੈ ਉਹਦੇ ਵਿੱਚ ਦਿੱਤਾ ਹੋਇਆ। ਤੁਸੀਂ ਡਾਇਰੈਕਟ ਉਸ ਤੇ ਕਲਿੱਕ ਕਰਕੇ ਇਸ ਵਿਭਾਗ ਦੀ ਸਾਈਟ ਤੇ ਜਾ ਕੇ ਘਰ ਬੈਠੇ ਤੁਸੀਂ ਉਹ ਪੋਸਟ ਅਪਲਾਈ ਕਰ ਸਕਦੇ ਹੋ। ਨੋਟੀਫਿਕੇਸ਼ਨ ਇੰਗਲਿਸ਼ ਅਤੇ ਪੰਜਾਬੀ ਦੋਨਾਂ ਦੇ ਵਿੱਚ ਹੈ। ਤਕਰੀਬਨ ਜੋ ਵੀ ਹੈ, ਪੰਜਾਬ ਡੋਮਿਸਾਈਲ ਹੈ ਜਾਂ ਹੋਰ ਕੋਈ ਲੋੜੀਂਦੇ ਦਸਤਾਵੇਜ਼ ਨੇ, ਉਹਨਾਂ ਬਾਰੇ ਬਰੀਫ ਇਹਦੇ ਵਿੱਚ ਕੀਤਾ ਹੋਇਆ। ਤੁਸੀਂ ਸਿੱਧਾ ਡਾਇਰੈਕਟ ਉਹ ਸਾਈਟ ਤੇ ਚਲੇ ਜਾਓਗੇ। ਨੋਟੀਫਿਕੇਸ਼ਨ ਆ ਜਿਹੜਾ, ਉਹਨੂੰ ਡਾਊਨਲੋਡ ਕਰਕੇ ਅੱਛੇ ਤਰੀਕੇ ਨਾਲ ਪੜ੍ਹ ਕੇ, ਵਾਚ ਕੇ, ਤੁਸੀਂ ਸਾਰੇ ਦਸਤਾਵੇਜ਼ ਪਹਿਲਾਂ ਕੰਪਲੀਟ ਕਰਕੇ ਇਸ ਪੋਸਟ ਨੂੰ ਭਰੋ ਤਾਂ ਕਿ ਤੁਸੀਂ ਕਿਸੇ ਦਿੱਕਤ ਦਾ ਸਾਹਮਣਾ ਨਾ ਕਰੋ। ਸੋ ਸਾਡੀ ਕੋਸ਼ਿਸ਼ ਹੈ ਵੀ ਤੁਹਾਨੂੰ ਸਹੀ ਤਰੀਕੇ ਨਾਲ, ਤੁਹਾਡਾ ਸਹੀ ਸਮੇਂ ਦੇ ਅਨੁਸਾਰ, ਸਹੀ ਢੰਗ ਦੇ ਨਾਲ ਤੁਹਾਡਾ ਮਾਰਗਦਰਸ਼ਨ ਕਰਦੇ ਰਹੀਏ। ਸੋ ਉਮੀਦ ਹੈ ਤੁਸੀਂ ਵੱਧ ਤੋਂ ਵੱਧ ਪਿਆਰ ਦਿਓਗੇ। ਇਹ ਨੋਟੀਫਿਕੇਸ਼ਨ ਦੇ ਰਾਹੀਂ ਯੋਗ ਉਮੀਦਵਾਰ ਜੋ ਹਨ, ਜ਼ਰੂਰ ਇਹ ਪੋਸਟਾਂ ਅਪਲਾਈ ਕਰਨ ਤੇ ਕਾਮਯਾਬੀ ਹਾਸਲ ਕਰਨ। ਤਦ ਤੱਕ ਮੇਰੇ ਵੱਲੋਂ ਧੰਨਵਾਦ, thanks, ਜੀ ਆਇਆਂ ਨੂੰ। ਨੋਟੀਫਿਕੇਸ਼ਨ ਤੁਸੀਂ ਡਾਊਨਲੋਡ ਕਰ ਸਕਦੇ ਹੋ, ਲਿੰਕ ਮੈਸੇਜ ਬਾਕਸ ਦੇ ਵਿੱਚ ਪੇਸਟ ਕੀਤਾ ਹੋਇਆ। ਸੋ thanks, ਮਿਲਦੇ ਹਾਂ ਫਿਰ ਇੱਕ ਨਵੇਂ ਕਿਸੇ ਟੌਪਿਕ ਦੇ ਨਾਲ, ਪੋਸਟਾਂ ਦੇ ਸੰਬੰਧਿਤ ਜਾਂ ਹੋਰ ਭਵਿੱਖ ਫਿਊਚਰ ਦੇ ਨਾਲ ਜੁੜੇ ਹੋਏ ਟੌਪਿਕ ਦੇ ਨਾਲ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।